ਇਸੇ ਤਰ੍ਹਾਂ ਅੱਜ ਦੀ ਜਿਹੜੀ ਨਿਊਯਾਰਕ ਟਾਈਮ ਆ, ਉਹ ਇਹ ਰਿਪੋਰਟ ਕਰ ਰਹੀ ਆ ਕਿ ਪ੍ਰੈਜ਼ੀਡੈਂਟ ਟਰੰਪ ਹੁਣੀ 2026 ਦਾ ਜਿਹੜਾ ਬਜਟ ਪ੍ਰਪੋਜ਼ਲ ਆ, ਉਹਦੇ ਵਿੱਚ ਕਾਫੀ ਜ਼ਿਆਦਾ ਕੱਟ ਕਰਨ ਜਾ ਰਹੇ ਹੈਗੇ ਆ, ਜਿਹਦੇ ਵਿੱਚ ਡਿਫੈਂਸ ਦੇ ਵਿੱਚ ਵੀ ਜਿਹੜਾ 163 ਬਿਲੀਅਨ ਡਾਲਰ ਦਾ ਜਿਹੜਾ ਕੱਟ ਆ, ਉਹ ਦੱਸਿਆ ਜਾ ਰਿਹਾ ਹੈ। ਸੌਰੀ, 163 ਬਿਲੀਅਨ ਡਾਲਰ ਦਾ ਕੱਟ ਫੈਡਰਲ ਐਜੂਕੇਸ਼ਨ, health, ਹਾਊਸਿੰਗ ਤੇ ਲੇਬਰ ਪ੍ਰੋਗਰਾਮ ਦੇ ਵਿੱਚ ਹੈਗਾ, ਤਾਂ ਕਿ ਡਿਫੈਂਸ ਦੇ ਉੱਤੇ ਹੋਰ ਪੈਸੇ ਖਰਚੇ ਜਾਣ। ਸੋ ਇਹ ਮੈਂ ਕਰੈਕਟ ਕਰਦਾ, 2026 ਦਾ ਜਿਹੜਾ ਫਿਸਕਲ ਈਅਰ ਆ, ਉਹਦੇ ਵਿੱਚ 163 ਬਿਲੀਅਨ ਡਾਲਰ ਦਾ ਕੱਟ ਹੋਊਗਾ federal education, health, housing, labour programs ਦੇ ਵਿੱਚ, ਪਰ ਜਿਹੜਾ ਡਿਫੈਂਸ ਸਪੈਂਡਿੰਗ ਆ, ਉਹਦੇ ਉੱਤੇ ਹੋਰ ਜਿਹੜਾ ਪੈਸੇ ਲਾਏ ਜਾਣਗੇ। Committee for the Responsible Federal Budget ਜੋ ਪ੍ਰਮੋਟ ਕਰਦੀ ਹੈਗੀ ਆ, ਉਹਨਾਂ ਨੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਦਾ ਹੀ ਪ੍ਰੇਜ਼ ਕੀਤੀ ਆ ਵੀ ਉਹ ਇਹ ਜਿਹੜਾ ਕੱਟ ਕਰਨ ਜਾ ਰਿਹਾ ਆ, ਤੇ ਦੂਸਰੇ ਪਾਸੇ ਟ੍ਰਿਲੀਅਨ ਡਾਲਰ ਦਾ ਜਿਹੜਾ ਡਿਫੈਂਸ ਬਜਟ ਆ, ਉਹ ਪ੍ਰਪੋਜ਼ ਕਰਨ ਜਾ ਰਿਹਾ। 2026 ਦੇ ਵਿੱਚ 1.01 ਟ੍ਰਿਲੀਅਨ ਡਾਲਰ ਦਾ ਜਿਹੜਾ ਬਜਟ ਆ, ਉਹ ਡਿਫੈਂਸ ਦਾ ਹੋਊਗਾ। ਇਹ 13% ਜ਼ਿਆਦੇ ਆ ਪਿਛਲੇ ਸਾਲ ਨਾਲੋਂ। ਸੋ ਦੂਸਰੇ ਪਾਸੇ ਤੁਹਾਨੂੰ ਪਤਾ ਹੀ ਆ ਵੀ ਯੂਕਰੇਨ ਤਾਂ ਰਸ਼ੀਆ ਦੀ ਜਿਹੜੀ ਵਾਰ ਲੱਗੀ ਹੋਈ ਹੈਗੀ ਆ, ਉਹਦਾ ਵੀ ਇੱਕ ਕਾਰਨ ਇਸ ਡਿਫੈਂਸ ਬਜਟ ਨੂੰ ਇਨਕਰੀਜ਼ ਕਰਨ ਦਾ ਹੈਗਾ। Stockholm International Peace Research Institute ਇੱਕ ਸਵੀਡਿਸ਼ ਗਰੁੱਪ ਆ, ਉਹ ਜੋ ਡਾਕੂਮੈਂਟ ਕਰਦਾ ਆਰਮ ਸੇਲਸ ਤੇ ਟ੍ਰਾਂਸਫਰ 1996 ਤੋਂ ਲੈ ਕੇ 100 ਮੁਲਕਾਂ ਦੇ ਵਿੱਚ, ਉਹਨਾਂ ਨੇ ਇਹ ਦੱਸਿਆ ਹੈਗਾ ਵੀ ਇਹ ਬਜਟ ਜਿਹੜਾ ਆ, ਇਹ ਫਾਇਦੇਮੰਦ ਰਹੂਗਾ। ਇਸੇ ਤਰ੍ਹਾਂ ਨੈਸ਼ਨਲ ਓਸ਼ੀਆਨਿਕ ਤੇ ਐਟਮੋਸਫੇਰਿਕ ਐਡਮਿਨਿਸਟ੍ਰੇਸ਼ਨ, ਉਹਦੇ ਵਿੱਚ ਜਿਹੜਾ ਬਜਟ ਆ, ਉਹ 1.5 ਬਿਲੀਅਨ ਡਾਲਰ ਦਾ ਕੱਟ ਕਰਨ ਜਾ ਰਹੇ ਆ ਪ੍ਰੈਜ਼ੀਡੈਂਟ ਟਰੰਪ ਹੁਣੀ। IRS ਇੱਕ ਵੱਡਾ ਮਹਿਕਮਾ ਹੈਗਾ। ਪ੍ਰੈਜ਼ੀਡੈਂਟ ਬਾਈਡਨ ਹੋਣਾ ਨੇ ਜਦੋਂ ਉਹ ਜਾਣ ਵਾਲੇ ਸੀ, 80 ਬਿਲੀਅਨ ਡਾਲਰ ਉਹਨਾਂ ਨੇ ਕਿਹਾ ਸੀ ਵੀ ਆਪਾਂ IRS ਨੂੰ ਆਉਣ ਵਾਲੇ 10 ਸਾਲਾਂ 'ਚ ਦੇਣ ਜਾ ਰਹੇ ਹਾਂ, ਤਾਂ ਕਿ ਜਿਹੜਾ ਪੂਰੇ ਦਾ ਪੂਰਾ ਉਹਨਾਂ ਦਾ ਸਿਸਟਮ ਆ, ਉਸ ਨੂੰ ਰਿਵਾਈਟਲਾਈਜ਼ ਕੀਤਾ ਜਾ ਸਕੇ। ਤੇ ਰਿਪਬਲਿਕਨਸ ਹੁਣ ਇਹ ਕਹਿੰਦੇ ਆ ਵੀ ਅਸੀਂ IRS ਦਾ 20% ਬਜਟ ਆ, ਉਹ ਕੱਟ ਕਰਨ ਜਾ ਰਹੇ ਹੈਗੇ ਆ। ਇਹਨਾਂ ਨੇ 80 ਬਿਲੀਅਨ ਡਾਲਰ ਤੱਕ ਕੀ ਦੇਣਾ ਸੀ ਤੇ ਉਹ ਦੂਸਰੇ ਪਾਸੇ 20% ਜਿਹੜਾ ਆ, ਉਹ ਕੱਟ ਕਰਨ ਜਾ ਰਹੇ ਹੈਗੇ ਆ। 5 ਟ੍ਰਿਲੀਅਨ ਡਾਲਰ IRS Texas ਦੇ ਵਿੱਚ ਹਰ ਸਾਲ ਲੋਕਾਂ ਤੋਂ ਪੈਸੇ ਇਕੱਠੇ ਕਰਦੀ ਆ, ਜਿਹੜਾ ਕਿ ਬਹੁਤ ਵੱਡਾ ਨੰਬਰ ਹੈਗਾ। ਇਸੇ ਤਰ੍ਹਾਂ ਇੱਕ ਜਿਹੜਾ ਟਰੰਪ ਐਡਮਿਨਿਸਟ੍ਰੇਸ਼ਨ ਕੰਸੀਡਰ ਕਰ ਰਿਹਾ 12.2 ਬਿਲੀਅਨ ਡਾਲਰ ਦਾ ਜਿਹੜਾ programme education and child care ਦੇ ਲਈ, ਖਾਸ ਕਰਕੇ ਜਿਹੜੇ ਅਮਰੀਕਾ ਦੇ ਪੂਅਰੈਸਟ ਚਿਲਡਰਨ ਹੈਗੇ, ਜਿਹੜੇ ਗਰੀਬ ਬੱਚੇ ਹੈਗੇ, ਗਰੀਬ ਏਰੀਏ ਦੇ ਵਿੱਚ ਰਹਿੰਦੇ ਹੈਗੇ ਆ, ਉਹਨਾਂ ਦੇ ਲਈ ਇਹ ਜਿਹੜਾ ਇੱਕ ਬਜਟ ਆ ਕ੍ਰੀਏਟ ਕਰਨ ਜਾ ਰਹੇ ਆ। ਇਹ ਕਾਫੀ ਜਿਹੜਾ ਗੁੱਡ ਹੈਗਾ ਆ। ਇਸੇ ਤਰ੍ਹਾਂ ਸਪਲੀਮੈਂਟਲ ਫੂਡ ਪ੍ਰੋਗਰਾਮ, ਜਿਹੜਾ ਇੱਕ ਸਨੈਪ ਪ੍ਰੋਗਰਾਮ ਹੈਗਾ ਆ, ਜਿਹਦੇ ਵਿੱਚ ਫੂਡ ਬੈਂਕਸ ਫੂਡ ਦਿੰਦੀਆਂ ਆ, ਖਾਸ ਕਰਕੇ ਬਜ਼ੁਰਗਾਂ ਨੂੰ ਤੇ ਹੋਰ ਬੱਚਿਆਂ ਨੂੰ ਵੀ, ਉਹਦੇ ਵਿੱਚ ਵੀ ਜਿਹੜੇ ਆ ਕਾਫੀ ਜ਼ਿਆਦਾ ਕੱਟ ਹੋਣ ਜਾ ਰਹੇ ਆ। ਇਹ ਇੱਕ ਜਗ੍ਹਾ ਤਾਂ ਇਹ ਵੀ ਲਿਖਿਆ ਵੀ ਉਹ ਪ੍ਰੋਗਰਾਮ ਸ਼ਾਇਦ ਐਲੀਮੀਨੇਟ ਹੀ ਕਰ ਦਿੱਤਾ ਜਾਵੇ। Department of education, department of energy ਦਾ ਜਿਹੜਾ 4.7 ਬਿਲੀਅਨ ਡਾਲਰ ਦਾ ਜਿਹੜਾ ਕੱਟ ਆ ਹੋਣ ਜਾ ਰਿਹਾ ਹੈਗਾ, ਇਹ ਵੀ ਕਾਫੀ ਵੱਡਾ ਜਿਹੜਾ ਨੰਬਰ ਹੈਗਾ। ਬਹੁਤ ਸਾਰੇ ਰਿਪਬਲਿਕਨ ਅਨਹੈਪੀ ਵੀ ਆ, ਖੁਸ਼ ਨਹੀਂ ਹੈਗੇ। ਇੱਕ ਸੈਨੇਟਰ ਰੋਜਰ ਵਿਕਰ ਆ ਮਿਸੀਸਿਪੀ ਦੇ, ਚੇਅਰਮੈਨ ਆਰਮ ਸਰਵਿਸਿਜ਼ ਕਮੇਟੀ ਦੇ, ਤੇ ਉਹ ਕਹਿੰਦੇ ਵੀ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਤਾਂ ਕੈਂਪੇਨ ਕੀਤੀ ਸੀ ਵੀ ਅਸੀਂ ਸ਼ਾਂਤੀ ਚਾਹੁੰਦੇ ਆ, ਸਾਡਾ ਜਿਹੜਾ ਏਜੰਡਾ ਹੀ ਹੋਊਗਾ ਵੀ ਪੀਸ ਥਰੂ ਸਟਰੈਂਥ ਏਜੰਡਾ, ਪਰ ਹੁਣ ਦੂਸਰੇ ਪਾਸੇ ਤੁਸੀਂ ਡਿਫੈਂਸ ਦਾ ਬਜਟ ਜਿਹੜਾ ਵਧਾਉਣ ਜਾ ਰਹੇ ਹੈਗੇ ਆ। ਸੋ ਇਹ ਤਾਂ ਜੋ ਇਲੈਕਸ਼ਨ ਦੇ ਵਿੱਚ ਕਿਹਾ ਸੀ ਤਾਂ ਹੁਣ ਜਿਹੜੇ ਕਹਿ ਰਹੇ ਆ ਇਹ ਟੋਟਲੀ ਡਿਫਰੈਂਟ ਹੈਗਾ। ਇੱਕ ਹੋਰ ਜਿਹੜਾ ਹੈਲਥ ਕੇਅਰ ਰਿਸਰਚ ਤੇ ਕੁਆਲਿਟੀ ਦਾ, ਉਹਦੇ 'ਚ ਹੁਣ ਜਿਹੜਾ 129 ਮਿਲੀਅਨ ਦਾ ਕੱਟ ਕਰਨ ਜਾ ਰਹੇ ਆ। ਸੋ ਲੋਕਾਂ ਦੀ ਜਿਹੜੀ ਹੈਲਥ ਕੇਅਰ ਰਿਸਰਚ ਤੇ ਕੁਆਲਿਟੀ, ਜਿਹਦੇ ਉੱਤੇ ਇੰਨੇ ਸਾਇੰਟਿਸਟ ਕੰਮ ਕਰਦੇ ਆ, ਉਹਨਾਂ ਨੂੰ ਜਿਹੜਾ ਕੱਟ ਕਰਨ ਜਾ ਰਹੇ ਹੈਗੇ ਆ। ਸੋ ਇਹ ਜਿਹੜਾ ਕੰਮ ਆ ਕਿਸ ਤਰ੍ਹਾਂ ਚੱਲੂਗਾ? ਇੰਟੀਰੀਅਰ ਡਿਪਾਰਟਮੈਂਟ ਜਿਹੜੀ ਆ ਉਹ millions of acres of public land ਤੇ ਪਾਣੀ ਜਿਹੜਾ ਵਾਟਰ ਉਸ ਨੂੰ ਮੈਨੇਜ ਕਰਦੀ ਆ, ਉੱਥੇ ਵੀ 30.5% ਦਾ ਕੱਟ ਹੋਣ ਜਾ ਰਿਹਾ ਹੈਗਾ। Bureau of Land Management Conservation Program 198 million dollar ਦਾ ਜਿਹੜਾ ਕੱਟ ਆ ਉਹਨਾਂ ਦੇ ਵਿੱਚ ਹੋਊਗਾ। ਇਸੇ ਤਰ੍ਹਾਂ 1 ਬਿਲੀਅਨ ਡਾਲਰ ਦਾ ਕੱਟ ਖਾਸ ਕਰਕੇ ਬਹੁਤ ਸਾਰੇ ਜਿਹੜੇ ਟ੍ਰਾਈਬਲ ਤੇ Bureau of Indian Affairs program grants ਆ, ਉਹਨਾਂ ਦੇ ਵਿੱਚ ਵੀ ਜਿਹੜਾ ਕੱਟ ਹੋਣ ਜਾ ਰਿਹਾ। ਸੋ ਹਰ ਪਾਸੇ ਕੱਟ ਹੀ ਕੱਟ ਜਿਹੜਾ ਹੋਣ ਜਾ ਰਿਹਾ ਹੈਗਾ।
ਜੀ ਬਿਲਕੁਲ।